ਅੱਤ ਦੀ ਗਰਮੀ ਪੈ ਰਹੀ ਸੀ। ਬੁੱਲ੍ਹ ਸੁੱਕਦੇ ਜਾਂਦੇ ਸਨ। ਨੇੜੇ-ਤੇੜੇ ਕੋਈ ਨਲਕਾ ਨਹੀਂ ਸੀ, ਕੋਈ ਟੂਟੀ ਵੀ ਨਹੀਂ ਸੀ ਜਿਸ ਤੋਂ ਪਾਣੀ ਪੀ ਸਕੀਏ। ਕਾਰ ਵਿੱਚ ਵੀ ਪਾਣੀ ਮੁੱਕ ਚੁੱਕਿਆ ਸੀ। ਕਾਰ ਸਾਧੂਗੜ੍ਹ ਤੋਂ ਹੰਸਾਲੀ ਨੂੰ ਮੋੜੀ। ਚੰਡੀਗੜ੍ਹ ਲਈ ਸਾਫ਼ ਸੁਥਰਾ ਜੋ ਰਸਤਾ ਸੀ, ਪਰ ਅੱਗੇ ਜਾ ਕੇ ਫਾਟਕ ਬੰਦ ਹੋ ਗਏ। ਅੱਤ ਦਾ ਰੇਤਾ ਉੱਡ ਰਿਹਾ ਸੀ। ਕਿਣਮਿਣ ਜਿਹੀ ਸ਼ੁਰੂ ਹੋ ਗਈ, ਜਿਸ ਨਾਲ ਕਾਰ ਦਾ ਮੂਹਰਲਾ ਸ਼ੀਸ਼ਾ ਧੁੰਦਲਾ ਜਿਹਾ ਹੋ ਗਿਆ। ਸੋਚਿਆ ਇਸ ਨੂੰ ਸਾਫ਼ ਹੀ ਕਰ ਲਵਾਂ, ਬਿਨਾਂ ਸਾਫ਼ ਕੀਤੇ ਕਾਰ ਚਲਾਉਣੀ ਔਖੀ ਹੋ ਜਾਊ। ਅਜੇ ਬਟਨ ਦੱਬ ਸ਼ੀਸ਼ੇ 'ਤੇ ਪਾਣੀ ਮਾਰਿਆ ਹੀ ਸੀ ਕਿ ਛੋਟੀ ਜਿਹੀ ਚਿੜੀ ਕਾਹਲੀ ਨਾਲ ਆ ਕੇ ਪਾਣੀ ਪੀਣ ਲੱਗੀ। ਦਿਲ 'ਚ ਚੀਸ ਉੱਠੀ, ਹਾਏ, ਕਿੰਨੀ ਪਿਆਸੀ ਸੀ ਵਿਚਾਰੀ। ਆਪ ਮੁਹਾਰੇ ਮੂੰਹੋਂ ਨਿਕਲਿਆ। ਚਿੜੀ ਨੇ ਪਿਆਸ ਬੁਝਾਈ, ਥੋੜ੍ਹਾ ਪਾਣੀ ਚੁੰਝ ਵਿੱਚ ਲਿਆ ਤੇ ਉੱਡ ਗਈ। ਤਕਰੀਬਨ ਅੱਧਾ ਘੰਟਾ ਫਾਟਕ ਨਾ ਖੁੱਲ੍ਹਿਆ। ਮੈਂ ਆਲੇ ਦੁਆਲੇ ਨਿਗਾਹ ਮਾਰੀ, ਨਾ ਤਾਂ ਕਿਤੇ ਕੋਈ ਡਿੱਗੀ ਪਾਣੀ ਦੀ, ਨਾ ਖੇਤਾਂ ਵਿੱਚ ਕਿਤੇ ਪਾਣੀ ਦਿਸ ਰਿਹਾ ਸੀ। ਖਬਰੇ ਚਿੜੀ ਵਿਚਾਰੀ ਕਿੰਨਾ ਕੁ ਪਾਣੀ ਲੱਭ ਕੇ ਆਈ ਹੋਣੀ ਹੈ। ਫਿਰ ਸੋਚਿਆ, ਇਹ ਹਾਲ ਸਿਰਫ ਇਸ ਇਲਾਕੇ ਦਾ ਨਹੀਂ, ਸਾਰਿਆਂ ਇਲਾਕਿਆਂ ਦਾ ਹੈ। ਖੁਸ਼ਹਾਲ ਤੇ ਹਰਿਆ ਭਰਿਆ ਕਹਾਉਣ ਵਾਲਾ ਪੰਜਾਬ ਹੁਣ ਰੇਗਿਸਤਾਨ ਬਣਦਾ ਜਾ ਰਿਹਾ। ਪਤਾ ਨਹੀਂ ਕਿੰਨੇ ਕੁ ਪੰਛੀ ਪਾਣੀ ਲਈ ਮਰ ਰਹੇ ਹੋਣਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਪਾਣੀ ਬਚਾਓ, ਜੀਵਨ ਬਚਾਓ। ਪਾਣੀ ਬਚਾਓ, ਜੀਵਨ ਬਚਾਓ।